ਬਾਬਾ ਉਦੇ ਸਿੰਘ ਜੀ, ਕੀ ਉਪਦੇਸ਼ ਦੇਣਾ ਚਾਹੁੰਦੇ ਹੋ ਸਿੱਖ ਕੌਮ ਨੂੰ?
ਦੇਖੋ ਜੀ, ਉਪਦੇਸ਼ ਤਾਂ ਸਾਡੇ ਗੁਰੂ ਸਾਹਿਬਾਨ ਦਾ ਸਾਰਿਆਂ ਲਈ ਸਾਂਝਾ ਉਪਦੇਸ਼, ਉਸ ਤੋਂ ਉੱਤੇ ਕੋਈ ਉਪਦੇਸ਼ ਨਹੀਂ। ਇਹ ਹੈ ਕਿ ਅਸੀਂ ਗੁਰਬਾਣੀ ਨੂੰ ਸਮਝ ਕੇ ਗੁਰਬਾਣੀ ਨਾਲ ਜੁੜੀਏ। ਗੁਰਬਾਣੀ ਤੋਂ ਵੱਡਾ ਗਿਆਨ ਕੋਈ ਨਹੀਂ। ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਸਾਡੇ ਅੰਦਰ ਉਦੋਂ ਕਿਸੇ ਵਾਸਤੇ ਵੀ ਈਰਖਾ ਨਹੀਂ ਰਹਿ ਜਾਂਦੀ। ਜਦੋਂ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਸਾਰੇ ਉਹ ਇੱਕ ਕਰਤਾ ਪੁਰਖ ਦੇ, ਅਸੀਂ ਸਾਰੇ ਇੱਕ ਦੇ ਬੱਚੇ ਬੱਚੀਆਂ, ਸਾਡੇ ਤੋਂ ਵੱਖਰਾ ਕੋਈ ਹੈ ਹੀ ਨਹੀਂ, ਫਿਰ ਸਾਡੇ ਅੰਦਰ ਈਰਖਾ ਮੁੱਕ ਜਾਂਦੀ ਹੈ, ਫਿਰ ਸਾਡੇ ਅੰਦਰ ਦੂਜਾ ਭਾਵ ਮੁੱਕ ਜਾਂਦਾ। ਗੁਰਬਾਣੀ ਜਿਹੜੀ ਹੈ ਸਾਡੀ, ਉਹ ਸਾਰਿਆਂ ਦੀ ਸਾਂਝੀ ਹੈ। ਉਹਦੇ ਵਿੱਚ ਨਾ ਤਾਂ ਹਿੰਦੂ ਵੱਖਰੇ ਨੇ, ਨਾ ਮੁਸਲਮਾਨ ਵੱਖਰੇ ਨੇ, ਨਾ ਈਸਾਈ ਵੱਖਰੇ ਨੇ, ਨਾ ਜਿਊਜ਼ ਵੱਖਰੇ ਨੇ। ਉਹਦੇ ਸਾਰੇ ਹੀ ਆ ਜਾਂਦੇ ਨੇ। ਉਹ ਸਾਡੇ ਵਾਸਤੇ ਸੱਚੀ ਸਿੱਖਿਆ। ਅਸੀਂ ਸੱਚ ਤੇ ਚੱਲੀਏ, ਅਸੀਂ ਸੇਵਾ ਕਰੀਏ। ਧਰਮ ਦਾ ਰਸਤਾ ਮਾਨਵਤਾ ਦੇ ਵਿੱਚੋਂ ਦੀ ਹੋ ਕੇ ਜਾਣਾ ਜੀ। ਤੋ ਇਹੋ ਹੀ ਸਾਡੇ ਸਾਰਿਆਂ ਲਈ ਸਾਂਝਾ ਕਿ ਅਸੀਂ ਆਪੋ ਵਿੱਚ, ਧਰਮ ਸਾਨੂੰ ਵੰਡਣ ਵਾਸਤੇ ਨਹੀਂ, ਸਾਨੂੰ ਇਕੱਠਿਆਂ ਕਰਨ ਵਾਸਤੇ ਹੈ ਜੀ।
ਜੀ। ਬਾਬਾ ਜੀ, ਅਸੀਂ ਜਾਣਨਾ ਚਾਹੁੰਦੇ, ਜਦੋਂ ਅਸੀਂ ਉੱਥੇ ਜਾਂਦੇ ਤੁਹਾਡੇ ਅਸਥਾਨ ਤੇ, ਉੱਥੇ ਹਿੰਦੂ ਵੀ ਆਉਂਦੇ, ਮੁਸਲਮਾਨ ਵੀ ਆਉਂਦੇ, ਸਿੱਖ ਵੀ ਆਉਂਦੇ, ਈਸਾਈ ਵੀ ਆਉਂਦੇ ਆ। ਸਾਰਿਆਂ ਦੇ ਚਿਹਰੇ ਤੇ ਇੱਕੋ ਗੱਲ ਦਿਖਦੀ ਸਾਨੂੰ ਵੀ ਮਾਨਸ ਕੀ ਜਾਤ ਸਭੀ ਏਕੇ ਪਹਿਚਾਨ। ਕਿਆ ਕਹਿਣਾ ਚਾਹੁੰਦੇ?
ਬੜਾ ਬੜਾ ਵਧੀਆ ਬਚਨ ਹੈ ਜੀ ਇਹ ਤਾਂ ਦਸਵੇਂ ਪਾਤਸ਼ਾਹ ਦਾ ਹੀ ਬਚਨ ਹੈ। ਅੱਜ ਅਸੀਂ ਇਹ ਵੀ ਜਗ੍ਹਾ ਉਹਨਾਂ ਦੀ ਹੈ, ਜਗ੍ਹਾ ਤਾਂ ਸਾਰੀਆਂ ਹੀ ਉਹਨਾਂ ਦੀਆਂ ਨੇ, ਉਹ ਸਾਡੇ ਮਾਲਕ ਨੇ। ਤੇ ਉਹ ਸੱਚੇ ਪਾਤਸ਼ਾਹ ਦਾ ਬਚਨ ਹੈ ਕਿ ਤਾਂ ਇਹ ਜਿਹੜੇ ਧਰਮ ਨੇ ਸਾਡੇ ਸੰਪਰਦਾਇਕ ਧਰਮ, ਇਹ ਤਾਂ ਵੱਖੋ ਵੱਖਰੇ ਦੇਸਾਂ ਦੇ ਭੇਸ ਨੇ ਜੀ। ਕੋਈ ਮੁਸਲਮਾਨ ਘਰ ਵਿੱਚ ਪੈਦਾ ਹੋ ਗਿਆ, ਕੋਈ ਹਿੰਦੂ ਦੇ ਘਰ ਵਿੱਚ ਪੈਦਾ ਹੋ ਗਿਆ, ਕੋਈ ਜਿਊਜ਼ ਦੇ ਘਰ ਵਿੱਚ ਪੈਦਾ ਹੋ ਗਿਆ, ਪਰ ਸੱਚ ਦਾ ਧਰਮ ਤਾਂ ਸਾਡਾ ਇੱਕੋ ਹੀ ਹੈ। ਦਸਵੇਂ ਪਾਤਸ਼ਾਹ ਦੀ ਜੇ ਅਸੀਂ ਦੇਖੀਏ, ਸੇਵਾ ਕਰਦੇ ਹਾਂ, ਤੇ ਗਨੀ ਖਾਨ, ਨਬੀ ਖਾਨ ਨੇ ਵੀ ਉਹਨਾਂ ਦੀ ਸੇਵਾ ਕੀਤੀ ਨਾ ਜੀ। ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਟੋਡਰਮਲ ਨੇ ਵੀ ਸੇਵਾ ਕੀਤੀ ਨਾ। ਉੱਥੇ ਹਿੰਦੂ ਤੇ ਮੁਸਲਮਾਨ ਦਾ ਭੇਦ ਕਿੱਥੇ ਰਹਿ ਗਿਆ ਜੀ? ਤੇ ਪੀਰ ਬੁੱਧੂ ਸ਼ਾਹ ਦੇ ਬੱਚੇ ਆ ਕੇ ਵੀ ਉੱਥੇ ਸ਼ਹੀਦ ਹੋਏ ਨਾ ਗੁਰੂ ਗੋਬਿੰਦ ਸਿੰਘ ਨਾਲ ਲੜਦੇ ਆ ਜੀ। ਉੱਥੇ ਦਾ ਭੇਦ ਕੋਈ ਹੈ ਹੀ ਨਹੀਂ। ਤੇ ਜਦੋਂ ਗੁਰੂ ਨਾਨਕ ਦੇਵ ਗਏ ਤਾਂ ਉਹ ਮੱਕੇ ਵੀ ਚਲੇ ਗਏ ਨਾ, ਉਹਨਾਂ ਜਾ ਕੇ ਉਹਨਾਂ ਦੇ ਨਾਲ ਵੀ ਨਮਾਜ਼ ਪੜ੍ਹ ਲਈ ਨਾ ਜੀ। ਤੇ ਇਸ ਕਰਕੇ ਸਾਡੇ ਧਰਮ ਦੀ, ਅਸੀਂ ਤਾਂ ਮੈਂ ਕਹਿੰਦਾ ਸਿੱਖੀ ਦੀ ਸਾਰਿਆਂ ਤੋਂ ਵੱਡੀ ਚੀਜ਼ ਇਹ ਹੈ ਕਿ ਸਿੱਖੀ ਵਿੱਚ ਕਿਸੇ ਧਰਮ ਵਿੱਚ ਵੰਡ ਹੀ ਨਹੀਂ ਪਾਈ। ਸੋ ਇਹ ਸੰਦੇਸ਼ ਤਾਂ ਇਹ ਹੀ ਹੈ ਕਿ ਅਸੀਂ ਧਰਮਾਂ ਦੇ ਨਾਂ ਤੇ ਵੰਡਾਂ ਨਾ ਪਾਈਏ ਜੀ।
ਪਰ ਇੱਕ ਮਿੰਟ ਰੁਕੇ ਰਹਿਣਾ, ਮੈਂ ਇਹ ਜਾਣਨਾ ਚਾਹੁੰਦਾ ਵੀ ਬਾਬਾ ਟੋਡਰਮਲ ਦੀ ਤੁਸੀਂ ਗੱਲ ਕੀਤੀ ਆ, ਬੜੀ ਵੱਡੀ ਗੱਲ ਕੀਤੀ ਹੈ। ਉਹਨਾਂ ਦਾ ਇੱਕ ਸਥਾਨ ਆ ਜੋ ਇਸ ਤਰ੍ਹਾਂ ਹੀ ਪਿਆ ਹੈ। ਕੀ ਲੱਗਦਾ ਕਿ ਅਸੀਂ ਸਾਰਾ ਸਿੱਖ ਕੌਮ ਇਕੱਠੇ ਹੋ ਕੇ ਉਸ ਸਥਾਨ ਨੂੰ ਖੂਬਸੂਰਤੀ ਚ ਲਈਏ?
ਜ਼ਰੂਰ ਬਣਾਉਣਾ ਚਾਹੀਦਾ ਜੀ, ਸਾਡਾ ਫਰਜ਼ ਬਣਦਾ।